ਜੀ ਮੈਂ ਅੰਗਰੇਸ ਸਿੰਘ ਆਮ ਆਦੀ ਪਾਰਟੀ ਸੰਜੁਕਤ ਸਖਤਰ ਪੰਜਾਬ ਯੂਥ ਤੇ ਮੈਂ ਕੱਲ ਡੇਰਾ ਬਾਬਾ ਨਾਨਕ ਜੋ ਕਿ ਜਿਮਨੀ ਚੌਂ ਆਪਣੀ ਡੇਰਾ ਬਾਬਾ ਨਾਨਕ ਹੋ ਰਹੀ ਆ ਉੱਤੇ ਹਾਈ ਕਮਾਂਡ ਵੱਲੋਂ ਜਿਹੜੀ ਆਪਣੀ ਡਿਊਟੀ ਲਗਾਈ ਸ ਗਈ ਸੀ ਤੇ ਆਪਾਂ ਉਥੋਂ ਆ ਰਹੇ ਸੀ ਡੋਰ ਟੂ ਡੋਰ ਕਰਕੇ ਸੀ ਇਰਨ ਸਾਹਿਬ 17 ਤਰੀਕ ਨੂੰ ਕਿ ਆ ਰਹੇ ਸੀਗੇ ਉਹਦੇ ਸਬੰਧੀ ਤਾਂ ਆਪਾਂ ਜਿਹੜੇ ਕਿ ਡੇਰਾ ਬਾਬਾ ਨਾਨਕ ਤੋਂ ਆ ਰਹੇ ਸੀ ਤੇ ਮੈਨੂੰ ਰਾਤ ਮੈਂ ਜਦੋਂ ਆ ਰਿਹਾ ਸੀਗਾ ਤੇ ਮੈਨੂੰ ਨਾ ਇੱਥੇ ਪਿੰਡ ਰਡਿਆਣਾ ਪੈਂਦਾ ਹੈ ਜੀ ਉਥੋਂ ਜੀ ਮੇਰੇ ਜਿਹੜੀ ਆ ਪਿੱਛੇ ਇੱਕ ਗੱਡੀ ਲੱਗੀ ਆ ਕਿ ਜਿਹੜੀ ਮੈਂ ਸੋਚਿਆ ਕਿ ਤੁੰਦ ਪਈ ਕਿਉਂਕਿ ਲੱਭਨ ਕੁਛ ਵੀ ਨਹੀਂ ਸੀ ਦਿਆ ਤੇ ਮੈਂ ਸੋਚਿਆ ਇਹੀ ਹੈ ਕਿ ਜਦੋਂ ਪਿੱਛੇ ਬੰਦੇ ਦਾ ਮੈਂ ਵੱਡੀ ਲਾ ਕੇ ਬੰਦਾ ਆਂਦਾ ਵਾ ਹਨਾ ਕਿ ਯਾਰ ਨੂੰ ਰਸਤਾ ਆ ਕਿ ਮਿਲਦੇ ਤੇ ਮੈਂ ਆਪਣੀ ਧਿਆਨ ਨਾਲ ਗੱਡੀ ਚਲਾਈ ਗਿਆ ਤੇ ਜਦੋਂ ਉਸ ਮੈਂ ਇੱਥੇ ਜੀ ਆਪਣੇ ਨਿੱਕੇ ਸ਼ੂਰ ਬਾਹਰ ਟੱਪਿਆ ਨਾ ਤੇ ਉਹਨਾਂ ਨੇ ਜੀ ਮੇਰੇ ਪਿੱਛੇ ਜਦੋਂ ਮੇਰੀ ਸਾਈਡ ਤੇ ਗੱਡੀ ਮਾਰੀ ਆ ਰਾਈਟ ਹੈਂਡ ਸਾਈਡ ਤੇ ਮੈਨੂੰ ਇਹ ਸੀਗਾ ਕਿ ਮੱਦੇ ਨੂੰ ਦਿਖਿਆ ਨਹੀਂ ਤਾਂ ਮਾਰਤੀ ਆ ਨਾ ਚਲੋ ਤੇ ਮੈਂ ਹੋਲੀ ਕੀਤੀ ਹੈ ਗੱਡੀ ਤੇ ਜਦੋਂ ਹੋਲੀ ਕੀਤੀ ਹੈ ਜੀ ਗੱਡੀ ਤੇ ਉਹਨਾਂ ਨੇ ਮੇਰੇ ਅੱਗੇ ਕਰਨੀ ਗੱਡੀ ਚਾਹੀ ਤੇ ਮੈਨੂੰ ਡਾਊਟ ਹੋ ਗਿਆ ਕਿ ਇਹ ਕੰਮ ਖਰਾਬ ਹੈ ਜੀ ਮੈਂ ਫਿਰ ਉੱਥੋਂ ਨਾ ਰੱਬ ਦਾ ਨਾਮ ਲੈ ਕੇ ਚੱਲੋ ਲਬਦਾ ਨਹੀਂ ਸਤਾ ਵੀ ਮਾਡੇ ਛੱਟੇ ਗੱਡੀ ਖਿੱਚੀ ਆ ਜੀ ਖਿੱਚ ਕੇ ਜਦੋਂ ਮੈਂ ਸਰ ਆ ਮੋੜ ਪਾਰ ਕੀਤਾ ਆ ਜੀ ਆ ਜਿਹੜਾ ਨੜਾ ਵਾਲੀ ਵਾਲਾ ਮੋੜ ਜਦੋਂ ਮੈਂ ਪਾਰ ਕੀਤਾ ਵਾ ਡੇਰੀ ਵਾਲਾ ਤੇ ਅੱਗੇ ਲਿਆ ਕੇ ਉਹਨਾਂ ਨੇ ਜੀ ਜੋ ਗੱਡੀ ਮੇਰੇ ਨਾਲ ਗੱਡੀ ਲਾਈ ਆ ਤੇ ਮੇਰਾ ਜਿਹੜਾ ਗੱਡੀ ਉਹ ਜ ਨੂੰ ਮਾਰ ਲੱਗੇ ਤੇ ਮੇਰੀ ਗੱਡੀ ਉੱਥੋਂ ਪਲਟ ਗਈ ਤੇ ਜਦੋਂ ਮੇਰੀ ਗੱਡੀ ਪਲਟੀ ਆ ਜੀ ਉੱਥੋਂ ਤੇ ਮੈਨੂੰ ਮੈਂ ਜਾਣਦਾ ਕਿ ਜਾਂ ਮੇਰਾ ਜੀ ਕਿ ਕਦਮਾਂ ਬਚੇ ਜਾਂ ਕਿ ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਦੇ ਅਨੁਸਾਰ ਇਹ ਕਿ ਜਦੋਂ ਮੇਰੀ ਗੱਡੀ ਪਲਟੀ ਆ ਜੀ ਤੇ ਮੈਂ ਜਦੋਂ ਪਲਟ ਕੇ ਵਿੱਚ ਡਿੱਗਾ ਸੀਗਾ ਤੇ ਮੈਂ ਬੜੀ ਕੋਸ਼ਿਸ਼ ਕੀਤੀ ਮੈਨੂੰ ਤੇ ਫਿਰ ਘਰ ਵਾਲੇ ਨੇ ਆ ਕੇ ਕੱਢਿਆ ਵਾ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕਿ ਕੌਣ ਸੀਗੇ ਕੌਣ ਨਹੀਂ ਕੋ ਮਾੜਾ ਮਟਰ ਨਿਕਲੇ ਤੁਸੀਂ ਬੰਦੇ ਭਾਜੀ ਨਹੀਂ ਪੁਲਿਸ ਦੇਖੋ ਜੀ ਮੈਂ ਉਸੇ ਵੇਲੇ ਆ ਬਿਆ ਪ੍ਰਸ਼ਾਸਨ ਆ ਜੀ ਜਿਹੜਾ ਮੈਂ ਉਸ ਮੌਕੇ ਸਰ ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਸਰ ਐਸ ਐਚਓ ਸਾਹਿਬ ਪਹੁੰਚ ਗਿਆ ਠੀਕ ਹੈ ਜੀ ਤੇ ਹਜੇ ਤੇ ਵੇਖੋ ਛਾਲਬੀ ਹੋ ਰਹੀ ਆ ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਮੈਂ ਤੇ ਦੇਖੋ ਕਿ ਕਿਸੇ ਨੂੰ ਜਾਣਦਾ ਨਹੀਂ ਪਛਾਣਦਾ ਨਹੀਂ ਕਿ ਕੌਣ ਆ ਕੌਣ ਨਹੀਂ ਅਸੀਂ ਇੱਕ ਆਮ ਪਰ ਲੋਕਾਂ ਦੀ ਸੇਵਾ ਕਰਨ ਵਾਲੇ ਆ ਜੀ ਪਰਚਾਰ ਕਰਕੇ ਆਉਂਦੇ ਆ ਪਰਚਾਰ ਕਰਕੇ ਮੈਂ ਹੋ ਰਿਹਾ ਸੀ ਤੇ ਸਾਨੂੰ ਜੀ ਪਤਾ ਨਹੀਂ ਬਾਕੀ ਆ ਘਟਨਾ ਜਿਹੜੀ ਹੋਈ ਆ ਜੀ ਕੀ ਮੰਗ ਕਰਦੇ ਬੜੀ ਜੀ ਮੰਗ ਇਹੀ ਆ ਜੀ ਆਪਣੀ ਕੀ ਆਦੀ ਸਰਕਾਰ ਆ ਜੀ ਤੇ ਆਪਾਂ ਦੇਖੋ ਸਾਡੇ ਸਰਕਾਰ ਵੀ ਬਿਲਕੁਲ ਸਹੀ ਸਲਾਮਤ ਆਡੀ ਚੱਲ ਰਹੀ ਆ ਤੇ ਇਹ ਜਿਹੜੇ ਪੰਜਾਬ ਦਾ ਮਾਹੌਲ ਜਿਹੜੇ ਬੰਦੇ ਖਰਾਬ ਕਰਨਾ ਚਾਹੁੰਦੇ ਨੇ ਅਣਪਛਾਤੇ ਬੰਦੇ ਠੀਕ ਆ ਜੀ ਦੇ ਕਿ ਮੈਂ ਕਹਿੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਤੇ ਇਹ ਉਹਨਾਂ ਦਾ ਹੀ ਕੀਤਾ ਗਰਿਆ ਵਾ ਤੇ ਹੁਣ ਅੱਗੇ ਜੀ ਬਸ ਇਹੀ ਹੈ ਕਿ ਆਪਣਾ ਜਿਹੜਾ ਵੀ ਕਾਰਵਾਈ ਆ ਉਹ ਆਪਾਂ ਕਰਾਵਾਂਗੇ ਠੋਕ ਕੇ ਤੇ ਜਿਹੜੇ ਹੋਣਗੇ ਬਖਸ਼ੇ ਨਹੀਂ ਜਾਣਗੇ ਜੀ ਨਹੀਂ ਨਹੀਂ ਦੇਖੋ ਜੀ ਸਰਕਾਰ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਤੱਕਾ ਤੇ ਮੈਂ ਨਹੀਂ ਕਹਿ ਸਕਦਾ ਵੇਖੋ ਇਹ ਤੇ ਉਹੀ ਹੈ ਜੀ ਕਿ ਮੈਂ ਆਪਣੀ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਆ ਤੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਸ਼ਾਨ ਦਰਸ਼ਾਣ ਤੇ ਮੈਂ ਕੰਮ ਕਰ ਰਿਹਾ ਆ ਇਹ ਮੈਂ ਤੁਹਾਨੂੰ ਉਹੀ ਕਹਿਣਾ ਕਿ ਮੈਂ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਾਂ ਮੈਨੂੰ ਦੇਖ ਨਹੀਂ ਸਕਾ ਸਕਦੇ ਇਹ ਉਹੀ ਕਰ ਸਕਦੇ ਨੇ ਬਾਕੀ ਜਿਹੜੇ ਆ ਕਿ ਸਾਡਾ ਪੰਜਾਬ ਸਾਡਾ ਰੰਗਲਾ ਪੰਜਾਬ ਜਿਹੜਾ ਸਾਡੇ ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾਉਂਦੀ ਉਹੀ ਮੁਹੀਬ ਚੱਪਾ ਤੁਰੇ ਹੋਏ ਆ ਤੇ ਆਪਾਂ ਇਹੀ ਮੈਂ ਫੇਰ ਕਹਿਣਾ ਵਾ ਕਿ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਭੰਗੇ ਕਰਨਾ ਚਾਹੁੰਦੇ ਆ ਨਾ ਇਹ ਉਹ ਬੰਦੇ ਨੇ ਤੇ ਜਿਹੜੇ ਵੀ ਹੋਣਗੇ ਬਖਸ਼ੀ ਨਹੀਂ ਜਾਣਗੇ ਦੇ ਸਤਿਕਾਰਯੋਗ ਐਸਐਸਪੀ ਸਾਹਿਬ ਹਰੀਸ਼ ਦੇਮਾ ਜੀ ਸਾਡੇ ਡਿਪਟੀ ਹੈੱਡਕੁਆਰਟਰ ਜਗਰਾਜ ਆਪਣੇ ਐਸਪੀ ਸਾਹਿਬ ਜਗਰਾਜ ਸਿੰਘ ਜੀ ਸਾਡੇ ਬਹੁਤ ਹੀ ਜ਼ਿਆਦਾ ਸਾਥ ਦੇ ਰਹੇ ਨੇ ਤੇ ਬਹੁਤ ਹੀ ਮੁਲਾਜ਼ਮਾਂ ਦੇ ਨਾਲ ਸਾਡੀ ਜਿਹੜੀ ਆ ਕਿ ਕੈਪਟਨ ਕਰਕੇ ਤੇ ਆਪਾਂ ਜਿਹੜੇ ਆ ਕਿ ਆ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਹਾਈ ਕਮਾਂਡ ਨੂੰ ਸੂਚਿਤ ਕੀਤਾ ਭਾਈ ਹਾਈ ਕਮਾਂਡ ਨੂੰ ਮੈਂ ਜੀ ਉਸੇ ਵੇਲੇ ਸੂਚਿਤ ਕਰ ਦਿੱਤਾ ਸੀ ਮੈਂ ਆਪਣੇ ਸੀਨੀਅਰਾਂ ਨੂੰ ਰਿਪੋਰਟ ਦਿੱਤੀ ਸੀ ਆਪਣੇ ਸਾਰਿਆਂ ਨੂੰ ਰਿਪੋਰਟ ਦਿੱਤੀ ਉਹਨਾਂ ਨੇ ਹੀ ਆਲਰੇਡੀ ਕਿ ਜਿਹੜਾ ਕਿ ਸਾਡਾ ਪ੍ਰਸ਼ਾਸਨ ਸਾਡੇ ਨਾਲ ਆ ਜੀ ਹੂੰ ਹਾਂਜੀ ਹਾਈ ਕਮਾਂਡ ਨੂੰ ਮੌਸੇ ਵੇਲੇ ਦੱਸ ਦਿੱਤਾ ਸੀ ਠੀਕ ਹੈ ਮੈਂ ਐਸਐਚਯੂ ਕਲਾਨੌਰ ਇੱਥੇ ਮੌਕੇ ਤੇ ਆਇਆ ਹਾਂ ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰਕੋ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ ਇਹਦੇ ਸਬੰਧਤ ਅਸੀਂ ਵੇਖ ਰਹੇ ਹਾਂ ਕੈਮਰੇ ਵਗੈਰਾ ਤੇ ਲੋਡ ਲੜਿੰਦੀ ਕਾਰਜ ਕਰ ਰਹੇ ਸਰਾ ਕਿਹੜੀ ਲੋਕੇਸ਼ਨ ਕਿਹੜੀ ਹੈ ਜਿਸੇ ਕਰੇ ਆਪਾਂ ਇਹ ਦੋਸਤਪੁਰ ਬਿੰਡ ਦੇ ਨੇੜੇ ਰਾਤ ਕਿੰਨੇ ਵਜੇ ਦੀ ਘਟਨਾ ਹੈ ਇਹ ਰਾਤ ਤਕਰੀਬਨ 9:30 ਦੇ ਵਿੱਚ ਦੀ ਹੈ ਤੁਹਾਡੇ ਕੋਲ ਰਾਤ ਆਈ ਸੀ ਰਾਤੀ ਸੀ ਆਪਾਂ ਸੀ ਹੁਣ ਵੀ ਮੌਕੇ ਤੇ ਭਾਜੀ ਕੋਈ ਟ੍ਰੇਸਿੰਗ ਹੋਈ ਹੈ ਬੰਦਿਆਂ ਦੀ ਕੋਈ ਜਿਹੜੇ ਬੰਦ ਦੱਸ ਰਹੇ ਆ ਅਸੀਂ ਟ੍ਰੇਸ ਕਰ ਰਹੇ ਆ ਧੁੰਦ ਬਹੁਤ ਜ਼ਿਆਦਾ ਸੀ ਮਤਲਬ ਕਿ ਦਿਖਾਈ ਨਹੀਂ ਦੇ ਰਹਾ ਗੱਡੀ ਦੀਆਂ ਸਿਰਫ ਲਾਈਟਾਂ ਹੀ ਦਿਖਾਈ ਦਿੰਦੀਆਂ ਨੇ ਜੀ ਤੇ ਟ੍ਰੇਸ ਕਰ ਰਹੇ ਆ ਉਲੀ ਦੇ ਕੇ ਕੈਮਰੇ ਵਗੈਰਾ ਵੀ ਚੈੱਕ ਕੀਤੇ ਚੈੱਕ ਕਰ ਰਹੇ ਆ ਸਰ ਜਿਨ੍ਹਾਂ ਦੇ ਐਕਸੀਡੈਂਟ ਹੋਇਆ ਕੋਈ ਆਮ ਆਦਮੀ ਪਾਰਟੀ ਦਾ ਨਾਲ ਹੈਗੇ ਨੇ ਕੀ ਨਹੀਂ ਉਹਦੇ ਬਾਰੇ ਹਾਂਜੀ ਸਰ ਇਹ ਆਮ ਆਦਮੀ ਪਾਰਟੀ ਦੇ ਉਹਦੇ ਦੱਸ ਤੇ ਕਾਰ ਇਹ ਸ਼ਾਮਿੰਦ ਤੋਂ ਬਾਅਦ ਫਿਰ ਕਾਰਵਾਈ ਹੋਏਗੀ ਭਾਜੀ ਕਾਰਵਾਈ ਕਰ ਰਹੇ ਆ ਜੀ ਜੋ ਵੀ ਕਾਰਵਾਈ